ਮਸ਼ਹੂਰ ਗਾਇਕ ਬੱਬੂ ਮਾਨ ਦੇ ਵੱਲੋਂ ਇੱਕ ਗੀਤ ਗਾਇਆ ਗਿਆ ਸੀ, ਜਿਸ ਦੇ ਵਿੱਚ ਦੇਸ਼ ਦੇ ਅੰਨਦਾਤਾ ਦੀ ਦੁਰਦਸ਼ਾ ਦਰਸਾਈ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਸਾਰੀ ਦੁਨੀਆ ਦਾ ਢਿੱਡ ਭਰਦਾ ਪਰ ਸੌਂਦਾ ਭੁੱਖਣ ਭਾਣਾ, ਜੱਟ ਦੀ ਜੂਨ ਬੁਰੀ ਤੜਫ ਤੜਫ ਮਰ ਜਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ। ਅੰਨਦਾਤਾ ਕਿਹਾ ਜਾਂਦਾ ਕਿਸਾਨਾਂ ਨੂੰ, ਤਾਂ ਕਿਸਾਨ ਅੱਜ ਵਾਕਈ ਹੀ ਭੁੱਖੇ ਢਿੱਡ ਸੌਣ ਨੂੰ ਮਜਬੂਰ ਨੇ। ਖਨੌਰੀ ਬਾਰਡਰ ਦੇ ਉੱਤੇ ਪਿਛਲੇ 52 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਤੇ ਬੈਠੇ ਨੇ, ਪਰ ਦੂਜੇ ਪਾਸੇ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ 111 ਹੋਰ ਡੱਲੇਵਾਲ ਬੀਤੇ ਕੱਲ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠ ਗਏ ਨੇ। ਤਾਂ ਅਜਿਹੀ ਹੱਡ ਚੀਰਮੀ ਠੰਡ ਦੇ ਵਿੱਚ ਜਿੱਥੇ ਅੰਨ ਨਹੀਂ ਖਾਣਾ ਤੇ ਕਹਾਉਂਦਾ ਅੰਨਦਾਤਾ, ਦੁਨੀਆ ਦਾ ਢਿੱਡ ਭਰਦਾ ਪਰ ਖੁਦ ਅੰਨਦਾਤਾ ਭੁੱਖਾ ਸੋ ਰਿਹਾ। ਤਾਂ ਵਾਕਈ ਹੀ ਗਾਣਿਆਂ ਦੇ ਵਿੱਚ ਵੀ ਸੱਚਾਈ ਕਹੀ ਗਈ ਆ, ਗਾਣਿਆਂ ਦੇ ਸ਼ਬਦਾਂ ਦੇ ਵਿੱਚ ਵੀ ਜੋ ਬਿਆਨ ਕੀਤਾ ਗਿਆ ਤਾਂ ਉਹ ਇਸੇ ਅੰਨਦਾਤਾ ਦੀ ਗੱਲ ਕਰੀ ਆ। ਇਹ ਉਹ ਅੰਨਦਾਤਾ ਦੀ ਗੱਲ ਨਹੀਂ ਕਰੀ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ, ਬਲਕਿ ਇਸ ਅੰਨਦਾਤਾ ਦੀ ਗੱਲ ਕਰੀ ਆ ਜੋ ਭੁੱਖਣ ਭਾਣੇ ਸੌਂਦਾ, ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੁੰਦਾ, ਜੋ ਕਦੇ ਕੁਦਰਤ ਦੀ ਮਾਰ ਦਾ ਸ਼ਿਕਾਰ ਹੁੰਦਾ, ਪਰ ਫਿਰ ਵੀ ਅੰਨਦਾਤਾ ਸਾਰੀ ਦੁਨੀਆ ਦਾ ਢਿੱਡ ਭਰਦਾ। ਸਬਰ ਦਾ ਇਮਤਿਹਾਨ ਲਿਆ ਜਾ ਰਿਹਾ। ਤਾਂ ਹੁਣ ਖਨੌਰੀ ਬਾਰਡਰ ਦੇ ਉੱਤੇ ਅੱਜ ਦੂਜੇ ਦਿਨ ਦੇ ਵਿੱਚ ਭੁੱਖ ਹੜਤਾਲ ਪਹੁੰਚ ਚੁੱਕੀ ਆ, ਜੋ ਕੱਲ 111 ਡੱਲੇਵਾਲ ਬੈਠੇ ਨੇ, ਯਾਨੀ ਕਿ ਹੁਣ 112 ਡੱਲੇਵਾਲ ਹੋ ਗਏ। 112 ਨੰਬਰ ਹੁੰਦਾ ਐਮਰਜੈਂਸੀ, ਤਾਂ ਹੁਣ ਐਮਰਜੈਂਸੀ ਆ ਇਹ ਨੰਬਰ। 112 ਡੱਲੇਵਾਲ ਹੋ ਗਏ, ਐਮਰਜੈਂਸੀ ਜਾਂ ਨੰਬਰ ਜਿਹੜਾ ਹੁਣ ਹੋ ਚੁੱਕਿਆ, ਕਿਉਂਕਿ 111 ਕੱਲ ਬੈਠੇ ਨੇ, ਇੱਕ ਜਗਜੀਤ ਸਿੰਘ ਡੱਲੇਵਾਲ। ਤਾਂ ਕਿਸਾਨ ਲੀਡਰ ਕੀ ਕੁਝ ਕਹਿ ਰਹੇ ਨੇ ਉੱਥੇ ਜਿਹੜੇ ਪਹੁੰਚੇ ਨੇ ਉਸ ਪੰਡਾਲ ਦੇ ਵਿੱਚ, ਉਹਨਾਂ 111 ਕਿਸਾਨਾਂ ਦੇ ਵਿੱਚ ਜੋ ਮਰਨ ਵਰਤੇ।
ਤੇ ਖਨੌਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਆ ਜਿੱਥੇ ਦੇਸ਼ ਦੇ ਇਹਨਾਂ 111 ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 52ਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ 111 ਜਿਹੜੇ ਕੱਲ ਨਵੇਂ ਜਗਜੀਤ ਸਿੰਘ ਡੱਲੇਵਾਲ ਆਏ ਨੇ, ਉਹਨਾਂ ਨੂੰ ਦੂਸਰਾ ਦਿਨ ਸ਼ੁਰੂ ਹੋ ਗਿਆ ਹੈ। ਸਾਡਾ 111 ਦਾ ਜਥਾ ਇਹ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਜਿਹੜੇ 26 ਨਵੰਬਰ ਨੂੰ ਜਿਨ੍ਹਾਂ ਨੇ ਮੋਰਚੇ ਨੂੰ ਸੰਭਾਲਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਆਇਆ ਹੈ। ਤੇ ਅੱਜ ਸਵੇਰ ਦਾ ਸਮਾਂ ਹੈ। ਇਹ ਯੋਧੇ ਦੇਖ ਲਓ, ਰਾਤ ਦੇ ਕੱਲ ਦੇ ਜਦੋਂ ਬੈਠੇ ਸੀ, ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਇਕੱਲੇ ਪਾਣੀ ਪਾਣੀ ਤੇ, ਇਕੱਲਾ ਪਾਣੀ ਪੀਣਾ ਹੈ, ਕੋਈ ਅਨਾਜ ਨਹੀਂ ਲੈਣਾ। ਤੇ ਅਸੀਂ ਫਿਰ ਤੋਂ ਕਹਿ ਦਈਏ, ਜਿਹੜਾ ਇਹ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ, ਦੇਸ਼ ਦਾ ਢਿੱਡ ਭਰਦਾ, ਦੁਨੀਆ ਦਾ ਢਿੱਡ ਭਰਦਾ ਹੈ, ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਯੋਧੇ ਡਟੇ ਹੋਏ ਨੇ। ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ, ਦੇਸ਼ ਦੀ ਸਰਕਾਰ ਨੇ ਵੀ ਕਿੰਨਾ ਕੁ ਤਸ਼ੱਦਦ ਦੇਣੇ, ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ। ਰਾਤ ਨੂੰ ਬਰਸਾਤ ਹੋ ਗਈ ਸੀ, ਬਰਸਾਤ ਦੇ ਵਿੱਚ ਵੀ ਫੌਰੀ ਤੌਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ, ਫਿਰ ਤਰਪਾਲਾਂ ਪਾਈਆਂ ਗਈਆਂ, ਲੇਕਿਨ ਇਹ ਯੋਧੇ ਟਸ ਤੋਂ ਮਸ ਨਹੀਂ ਹੋਏ, ਇਹ ਆਪਣੇ ਇੱਥੇ ਡਟੇ ਰਹੇ ਨੇ। ਠੰਡੀ ਸੜਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱਦਾ ਤੇ ਉੱਪਰ ਕੰਬਲ ਤੇ 111 ਸਾਥੀ ਨੇ। ਤੁਸੀਂ ਜਦੋਂ ਵੀਡੀਓ ਘੁਮਾ ਕੇ ਵੀਰ ਨੇ ਦਿਖਾਈ, ਦੇਖ ਲਈ, ਇਹ ਹਾਲਾਤ ਦੇਖ ਲਓ ਦੇਸ਼ ਦੇ ਅੰਨਦਾਤਾ ਦੇ। ਤੇ ਦੂਜੇ ਵੀਰਾਂ ਨੂੰ ਵੀ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅਪੀਲ ਹੈ, ਆਓ ਵਹੀਰਾਂ ਘੱਤਦੇ ਹੋਏ ਖਨੌਰੀ ਮੋਰਚੇ ਤੇ ਪਹੁੰਚੋ। ਜੇ ਤੁਸੀਂ ਖਨੌਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ, ਫਿਰ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਓਗੇ। ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋਂ ਤੇ ਲੋਕ ਸੜਕਾਂ ਤੋਂ ਟੱਪਦੇ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਇੱਥੇ ਇਤਿਹਾਸ ਰਚਿਆ ਜਾਣਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਗਜੀਤ ਸਿੰਘ ਡੱਲੇਵਾਲ ਹੀ ਕਿਉਂ, ਅਸੀਂ ਕਿਉਂ ਨਹੀਂ? ਤੇ ਹੁਣ ਇਹ ਸਾਰੇ ਜਗਜੀਤ ਸਿੰਘ ਡੱਲੇਵਾਲ ਬਣ ਚੁੱਕੇ ਨੇ। ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿੱਤ ਵੱਲ ਲਿਜਾਉਣ ਵਾਸਤੇ, ਇਹਨਾਂ ਸਾਥੀਆਂ ਦਾ ਹੌਸਲਾ ਅਫਜ਼ਾਈ ਵਾਸਤੇ, ਇਹਨਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੌਰੀ ਮੋਰਚੇ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ।
ਤੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਹਾਲਾਤ ਨੇ। ਅਜਿਹੇ ਮੌਸਮ ਦੇ ਵਿੱਚ ਲੋਕ ਘਰੋਂ ਬਾਹਰ ਨਹੀਂ ਨਿਕਲਦੇ, ਪਰ ਸੜਕਾਂ ਦੇ ਉੱਤੇ 3 ਇੰਚ ਦੇ ਗੱਦੇ ਵਿਛਾ ਕੇ, ਉੱਪਰ ਧੁੰਦ ਤੋਂ ਤਰੇਲ ਤੋਂ ਬਚਣ ਦੇ ਲਈ ਇੱਕ ਤਰਪਾਲ ਪਾ ਕੇ ਜਾਂ ਕਹਿ ਲਈਏ ਇੱਕ ਟੈਂਟ ਲਗਾ ਕੇ ਇਸ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਰਹੇ ਨੇ। ਮੈਂ ਤਾਂ ਇਹੀ ਕਹੂੰਗਾ ਕਿ ਜੀਵਨ ਬਸਰ ਕਰ ਰਹੇ ਨੇ। ਤੇ ਕਿਉਂਕਿ ਕੀ ਕਹਿੰਦੇ, ਸਾਡੀ ਲੰਘ ਗਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਅਜਿਹਾ ਜੀਵਨ, ਅਜਿਹਾ ਸੰਘਰਸ਼ ਨਾ ਵਿੱਢਣ, ਉਹਨਾਂ ਨੂੰ ਲੋੜ ਨਾ ਪਵੇ, ਉਹਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਹੀ ਰਹਿਣ ਦੀ ਲੋੜ ਪਵੇ, ਆਪਣੀਆਂ ਜ਼ਮੀਨਾਂ ਛੱਡ ਕੇ, ਆਪਣੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਵੱਲ ਨੂੰ ਭੱਜਣ ਦੀ ਲੋੜ ਨਾ ਪਵੇ। ਪਰ ਜੇਕਰ ਕਹਿੰਦੇ ਜ਼ਮੀਨਾਂ ਨਾ ਰਹੀਆਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਕਰਨਗੀਆਂ ਕੀ? ਤੇ ਇਹ ਸੋਚ ਨੂੰ ਲੈ ਕੇ, ਜ਼ਮੀਨਾਂ ਨੂੰ ਬਚਾਉਣ ਨੂੰ ਲੈ ਕੇ, ਜ਼ਮੀਨਾਂ ਦੇ ਭਾਅ ਨੂੰ ਲੈ ਕੇ, ਜੋ ਫਸਲਾਂ ਦੇ ਭਾਅ ਨੇ, ਜ਼ਮੀਨਾਂ ਦੇ ਭਾਅ ਨਹੀਂ, ਫਸਲਾਂ ਦੇ ਭਾਅ ਜਿਹੜੇ ਨੇ, ਉਹ ਤਾਂ ਜੋ ਵਾਜਿਬ ਮਿਲਣ, ਤਾਂ ਜੋ ਉਹਨਾਂ ਦਾ ਖਰਚਾ ਨਿਕਲ ਸਕੇ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ, ਇਸ ਦੇ ਕਰਕੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਕੀਤੀ ਜਾ ਰਹੀ ਹੈ, ਜੋ 13 ਫਰਵਰੀ ਤੋਂ ਮੋਰਚਾ ਲੱਗਿਆ ਹੋਇਆ। ਤਾਂ ਆਖਰ ਕਦੋਂ ਤੱਕ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ? ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਇਸੇ ਤਰੀਕੇ ਨਾਲ ਭੁੱਖਾ ਸੌਂਦਾ ਨਜ਼ਰ ਆਵੇਗਾ?